ਅੱਜ ਦੀ ਇਸ ਵੀਡੀਓ ਦਾ ਜੋ ਮੁੱਦਾ ਹੈ, ਉਹ ਦੁਨੀਆ ਦੀ ਇੱਕ ਅਜਿਹੀ ਕਿਤਾਬ ਦੇ ਬਾਰੇ ਹੈ ਜਿਸ ਨੇ ਲੋਕਾਂ ਦਾ ਇਸ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਬਹੁਤ ਹੱਦ ਤੱਕ ਬਦਲਿਆ। ਤੇ ਤੁਸੀਂ ਇਸ ਕਿਤਾਬ ਦਾ ਨਾਮ ਵੀ ਬਹੁਤ ਜ਼ਰੂਰ ਸੁਣਿਆ ਹੋਣਾ ਤੇ ਥੰਬਨੇਲ ਤੇ ਦੇਖਿਆ ਵੀ ਹੋਣਾ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ The Secret, ਜੋ ਕਿ ਆਕਰਸ਼ਣ ਦੇ ਸਿਧਾਂਤ ਦੇ ਬਾਰੇ ਦੱਸਦੀ ਹੈ। ਤੇ ਮੈਂ ਇਹ ਕਿਤਾਬ ਦੋ ਹਜ਼ਾਰ ਚੌਦਾਂ ਦੇ ਅਖੀਰ ਦੇ ਵਿੱਚ ਪੜ੍ਹੀ ਸੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਿਸ ਤੇ ਮੈਂ ਕੁਝ ਨਿੱਜੀ ਤਜਰਬੇ ਵੀ ਕੀਤੇ ਕਿ ਚੀਜ਼ਾਂ ਕਿਸ ਤਰ੍ਹਾਂ ਕੰਮ ਕਰਦੀਆਂ ਤੇ ਉਹਨਾਂ ਨੂੰ ਕਿਸ ਤਰ੍ਹਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਸਲੀ ਰੂਪ ਦਿੱਤਾ। ਕੁਝ ਚੀਜ਼ਾਂ ਬਹੁਤ ਹੱਦ ਤੱਕ ਕਾਮਯਾਬ ਵੀ ਰਹੀਆਂ ਤੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਚੀਜ਼ਾਂ ਜੋ ਸੀਗੀਆਂ ਪਦਾਰਥਵਾਦ ਦੇ ਨਾਲ ਜੁੜੀਆਂ ਹੋਈਆਂ ਸੀ, ਜਿਸ ਕਰਕੇ ਮੈਂ ਉਹਨਾਂ ਚੀਜ਼ਾਂ ਤੋਂ ਕਿਨਾਰਾ ਕਰਨਾ ਚੰਗਾ ਸਮਝਿਆ। ਉਸ ਪਾਸੇ ਆਪਾਂ ਨਾ ਜਾਂਦੇ ਹੋਏ ਮੈਂ ਅੱਜ ਇਸ ਕਿਤਾਬ ਦੇ ਜੋ ਲੂਪਹੋਲ ਆ ਉਹਨਾਂ ਬਾਰੇ ਗੱਲ ਕਰਾਂਗਾ, ਕਿਉਂਕਿ ਬਹੁਤ ਲੋਕਾਂ ਨੇ ਇਹ ਕਿਤਾਬ ਪੜ੍ਹੀ ਹੋਣੀ ਹੈ ਇਹ ਸੋਚ ਕੇ ਕਿ ਹੁਣ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋਣ ਵਾਲਾ, ਜਾਂ ਮੈਂ ਹੁਣ ਸਭ ਕੁਝ ਪ੍ਰਾਪਤ ਕਰ ਲੈਣਾ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜ਼ਿੰਦਗੀ ਦੀ ਗੱਡੀ ਹੁਣ ਲੀਹ ਤੇ ਆ ਜਾਣੀ ਹੈ। ਪਰ ਇੱਦਾਂ ਦਾ ਕੁਝ ਨਹੀਂ ਹੁੰਦਾ, ਨਾ ਹੀ ਬਾਹਰਲੀ ਦੁਨੀਆ ਦੇ ਵਿੱਚ ਹੁੰਦਾ ਤੇ ਨਾ ਹੀ ਆਪਣੀ ਜੋ ਅੰਦਰੂਨੀ ਦੁਨੀਆ ਚੱਲ ਰਹੀ ਹੈ ਉਸ ਦੇ ਵਿੱਚ ਕੋਈ ਇੱਦਾਂ ਦਾ ਬਦਲਾਅ ਆਉਂਦਾ। ਅੱਗੇ ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਇਹ ਸਮਝੋ ਕਿ ਮੈਂ ਇਸ ਕਿਤਾਬ ਦੀ ਕੋਈ ਬੁਰਾਈ ਨਹੀਂ ਕਰ ਰਿਹਾ ਕਿ ਇਹ ਕਿਤਾਬ ਨਹੀਂ ਪੜ੍ਹਨੀ ਚਾਹੀਦੀ, ਸਗੋਂ ਪੜ੍ਹੋ। ਹਰ ਛੇ ਮਹੀਨੇ ਬਾਅਦ ਜਾਂ ਸਾਲ ਬਾਅਦ ਇਹ ਹਰ ਇੱਕ ਇਨਸਾਨ ਨੂੰ ਕਿਤਾਬ ਪੜ੍ਹਨੀ ਚਾਹੀਦੀ ਹੈ, ਪਰ ਇਸ ਨੂੰ ਹਾਜ਼ਮ ਵੀ ਕਰਨਾ ਪੈਣਾ, ਜੋ ਕਿ ਅਕਸਰ ਲੋਕ ਕਰਦੇ ਨਹੀਂ। ਇਸ ਕਿਤਾਬ ਦਾ ਜੋ ਪਹਿਲਾ ਲੂਪਹੋਲ ਆ ਉਹ ਇਹ ਹੈ ਕਿ ਕਿਤਾਬ ਤੁਹਾਡੇ Negative emotion ਨੂੰ ਬਹੁਤ ਇਗਨੋਰ ਕਰਦੀ ਹੈ, ਜੋ ਕਿ ਤੁਹਾਡੇ ਦਿਮਾਗ ਦੇ ਵਿੱਚ ਆਉਣੇ ਹੀ ਆਉਣੇ ਆ, ਤੁਸੀਂ ਧੱਕੇ ਨਾਲ ਨਹੀਂ ਰੋਕ ਸਕਦੇ ਉਹਨਾਂ ਨੂੰ ਕਿ ਤੁਸੀਂ ਨੈਗੇਟਿਵ ਨਾ ਹੋਵੋ, ਹਰਦਮ ਪੋਜ਼ੀਟਿਵ ਰਹੋ। ਇਹਦੇ ਵਿੱਚ ਸਿਰਫ ਇਹੀ ਦੱਸਿਆ ਗਿਆ ਕਿ ਆਪਣੇ ਆਪ ਨੂੰ ਪੋਜ਼ੀਟਿਵ ਰੱਖਣਾ ਹਰ ਪੱਖ ਤੋਂ ਲੈ ਕੇ, ਹਰ ਵਿਚਾਰ ਨੂੰ ਲੈ ਕੇ, ਜੋ ਕਿ ਇੱਕ ਅਸੰਭਵ ਚੀਜ਼ ਹੈ। ਚੀਜ਼ਾਂ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ ਜਾਂ ਆਪਣੇ ਆਪ ਨੂੰ ਲੈ ਕੇ ਇਨਸਾਨ ਕਦੇ ਨਾ ਕਦੇ ਤਾਂ ਨੈਗੇਟਿਵ ਦਿਸ਼ਾ ਦੇ ਵੱਲ ਜਾਂਦਾ ਹੀ ਜਾਂਦਾ। ਕਿਸੇ ਵੀ ਰੂਪ ਦੇ ਵਿੱਚ ਸੰਭਵ ਨਹੀਂ ਹੈਗਾ ਕਿ ਤੁਸੀਂ ਹਰ ਸਮੇਂ ਪੋਜ਼ੀਟਿਵ ਰਹੋ। ਕਦੇ ਨਾ ਕਦੇ ਤੁਹਾਨੂੰ ਚੀਜ਼ਾਂ ਸਹੀ ਸਮੇਂ ਤੇ ਨਾ ਮਿਲਣ ਕਰਕੇ ਵੀ ਗਿਲਟ ਫੀਲ ਹੁੰਦਾ ਕਿ ਜੋ ਚੀਜ਼ਾਂ ਤੁਸੀਂ ਪਾਉਣ ਦੀ ਹੋੜ ਦੇ ਵਿੱਚ ਲੱਗੇ ਹੋ ਉਹ ਤੁਹਾਨੂੰ ਚੀਜ਼ਾਂ ਸਹੀ ਸਮੇਂ ਤੇ ਸਹੀ ਮੌਕੇ ਤੇ ਨਹੀਂ ਮਿਲਦੀਆਂ। ਆਖਿਰਕਾਰ ਤੁਸੀਂ ਵੀ ਇਨਸਾਨ ਹੋ, ਤੁਹਾਡੇ ਅੰਦਰ ਵੀ ਗੁੱਸਾ ਆਉਂਦਾ, ਡਰ ਵੀ ਹੁੰਦਾ ਕੋਈ ਚੀਜ਼ਾਂ ਨੂੰ ਲੈ ਕੇ, ਤੇ ਸਮਾਜ ਵਿੱਚ ਵਾਪਰ ਰਹੀਆਂ ਘਟਨਾਵਾਂ ਕਰਕੇ ਦੁੱਖ ਵੀ ਹੁੰਦਾ, ਜਿਸ ਕਰਕੇ ਜੋ ਤੁਹਾਡੇ ਦਿਮਾਗ ਦਾ ਵਰਤਾਰਾ ਉਹ ਦਿਸ਼ਾ ਬਦਲ ਲੈਂਦਾ ਤੇ ਜੋ ਤੁਹਾਡੀ ਸਰੀਰ ਦੀ ਐਨਰਜੀ ਹੈ, ਤੁਹਾਡੇ ਸੋਚ ਦੀ ਐਨਰਜੀ ਹੈ, ਤੁਹਾਡੀ ਅਧਿਆਤਮਿਕ ਤੌਰ ਤੇ ਜੋ ਐਨਰਜੀ ਹੈ ਉਹ ਕਿਸੇ ਹੋਰ ਜਗ੍ਹਾ ਵੱਲ ਸ਼ਿਫਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਕਿਤਾਬ ਦਾ ਜੋ ਦੂਜਾ ਲੂਪਹੋਲ ਆ ਉਹ ਇਹ ਹੈ ਕਿ ਕਿਤਾਬ ਦੇ ਵਿੱਚ Visualization ਤੇ ਬਹੁਤ ਜ਼ੋਰ ਦਿੱਤਾ ਗਿਆ ਕਿ Visualization ਹੀ ਸਭ ਕੁਝ ਹੈ ਤੇ ਸਾਰੀ ਦੀ ਸਾਰੀ ਕਿਤਾਬ ਇਸੇ ਦੇ ਦੁਆਲੇ ਹੀ ਘੁੰਮਦੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ Visualization ਮਾੜੀ ਚੀਜ਼ ਹੈ, Visualization ਬਹੁਤ ਕਾਮਯਾਬ ਤਰੀਕਾ ਹੈ ਜੇਕਰ ਤੁਸੀਂ ਕੁਝ ਹਾਸਲ ਕਰਨਾ ਚਾਹੁੰਦੇ ਹੋ, ਪਰ ਜੋ Visualization ਦਾ ਰਸਤਾ ਹੈਗਾ ਉਹ ਉਸੇ ਦਿਸ਼ਾ ਵੱਲ ਹੋਣਾ ਚਾਹੀਦਾ ਤੇ ਉਸੇ ਦਿਸ਼ਾ ਵੱਲ ਮਿਹਨਤ ਹੋਣੀ ਚਾਹੀਦੀ ਤੁਹਾਡੀ ਜਿਸ ਦਿਸ਼ਾ ਵਿੱਚ ਤੁਸੀਂ ਜਾਣਾ ਹੈਗਾ, ਕਿਉਂਕਿ Visualization ਉਸੇ ਦਿਸ਼ਾ ਵਿੱਚ ਹੀ ਕੰਮ ਕਰਦੀ ਏ, ਭਾਵ ਕਿ ਤੁਹਾਨੂੰ ਰਿਜ਼ਲਟ ਦਿੰਦੀ ਏ ਜਿਸ ਦਿਸ਼ਾ ਵਿੱਚ ਤੁਸੀਂ ਆਪਣੀ ਮਿਹਨਤ ਕਰ ਰਹੇ ਹੋ ਤੇ ਆਪਣੇ ਕਦਮ ਚੁੱਕ ਰਹੇ ਹੋ, ਤੇ ਉਸਦੇ ਨਤੀਜੇ ਤੁਹਾਨੂੰ ਸ਼ਾਨਦਾਰ ਮਿਲਦੇ ਨੇ। ਹੁਣ ਮੰਨ ਕੇ ਚੱਲੋ ਕਿ ਕੋਈ ਇਨਸਾਨ ਗੱਡੀਆਂ ਦੀ ਵਰਕਸ਼ਾਪ ਦੇ ਵਿੱਚ ਕੰਮ ਸਿੱਖਦਾ, ਉਹ ਇੱਕ ਸਾਲ, ਦੋ ਸਾਲ ਜਾਂ ਤਿੰਨ ਸਾਲ ਲਾਉਂਦਾ ਤੇ ਉਸਦੇ ਕੋਲ ਇੱਕ ਚੰਗਾ ਤਜਰਬਾ ਆ ਜਾਂਦਾ। ਹੁਣ ਉਸਦੇ ਦਿਮਾਗ ਦੇ ਵਿੱਚ ਇਹ ਚੱਲਦਾ ਕਿ ਮੇਰੀ ਖੁਦ ਦੀ ਵਰਕਸ਼ਾਪ ਹੋਣੀ ਚਾਹੀਦੀ ਹੈ ਕਿ ਜਿੱਥੇ ਮੈਂ ਆਪਣਾ ਕੰਮ ਆਪ ਕਰ ਸਕਾਂ, ਆਪਣੀ ਮਰਜ਼ੀ ਨਾਲ ਕਰ ਸਕਾਂ ਤੇ ਆਪਣੀ ਮਰਜ਼ੀ ਮੁਤਾਬਕ ਕਿਤੇ ਆ ਜਾ ਸਕਾਂ ਤੇ ਮੈਂ ਆਪਣਾ ਨਾਮ ਬਣਾ ਸਕਾਂ ਏਰੀਏ ਦੇ ਵਿੱਚ। ਤੇ ਹੁਣ ਇਹੀ Visualization ਉਸਦੇ ਦਿਮਾਗ ਦੇ ਵਿੱਚ ਚੱਲਦੀ ਹੈ ਤੇ ਉਹ ਇਹ ਸਭ ਮਹਿਸੂਸ ਕਰਦਾ। ਤੇ ਜਦੋਂ ਮਾਲਕ ਵਰਕਸ਼ਾਪ ਦੇ ਵਿੱਚ ਨਹੀਂ ਹੁੰਦਾ ਤਾਂ ਇਹੀ Visualization ਉਸਦੀ ਬਾਹਰਲੀ ਦੁਨੀਆ ਦੇ ਵਿੱਚ ਵਾਪਰਦੀ ਹੈ, ਭਾਵ ਕਿ ਉਸਨੂੰ ਅੰਦਰੋਂ ਅਹਿਸਾਸ ਫੀਲ ਹੋਣ ਲੱਗ ਜਾਂਦਾ ਕਿ ਮੈਂ ਇੱਕ ਮਾਲਕ ਦੇ ਤੌਰ ਤੇ ਸਭ ਕੁਝ ਦੇਖ ਰਿਹਾ। ਤੇ ਉਸੇ ਦਿਸ਼ਾ ਵਿੱਚ ਉਹ ਹੌਲੀ ਹੌਲੀ ਅੱਗੇ ਜਾਂਦਾ, ਆਪਣੀ ਮਿਹਨਤ ਤੇ ਆਪਣਾ ਕੰਮ ਜਾਰੀ ਰੱਖਦਾ ਤੇ ਦਿਮਾਗ ਦੇ ਵਿੱਚ Visualization ਕਰਦਾ ਰਹਿੰਦਾ ਕਿ ਕਿਸੇ ਦਿਨ ਮੇਰੀ ਦੁਕਾਨ ਹੋਵੇਗੀ, ਮੇਰੀ ਖੁਦ ਦੀ ਵਰਕਸ਼ਾਪ ਹੋਵੇਗੀ। ਤਾਂ ਹੁਣ ਉਸ ਤੋਂ ਬਾਅਦ ਕੀ ਹੁੰਦਾ, ਆਪਣੀ ਵਰਕਸ਼ਾਪ ਖੋਲ੍ਹ ਲੈਂਦਾ ਤੇ ਇਹ ਸਭ ਕਦੋਂ ਤੇ ਕਿਹੜੇ ਵੇਲੇ ਹੋ ਜਾਂਦਾ ਉਸ ਨੂੰ ਕੁਝ ਪਤਾ ਨਹੀਂ ਲੱਗਦਾ, ਕਿਉਂਕਿ ਉਹ ਉਸੇ ਦਿਸ਼ਾ ਵਿੱਚ ਹੀ ਕੰਮ ਕਰ ਰਿਹਾ ਸੀ ਤੇ ਉਸੇ ਦਿਸ਼ਾ ਵਿੱਚ ਹੀ ਆਪਣੀ Visualization ਕਰ ਰਿਹਾ ਸੀਗਾ। ਹੁਣ ਜੇਕਰ ਆਪਾਂ ਇਸ ਦੇ ਦੂਜੇ ਪਾਸੇ ਆਈਏ, ਹੁਣ ਉਹੀ ਇਨਸਾਨ ਉਸੇ ਵਰਕਸ਼ਾਪ ਦੇ ਵਿੱਚ ਕੰਮ ਕਰਦਾ ਤੇ ਇੱਕ ਦਿਨ ਜਦੋਂ ਕੰਮ ਕਰ ਰਿਹਾ ਹੁੰਦਾ ਤਾਂ ਇੱਕ ਬਹੁਤ ਵੱਡੀ ਗੱਡੀ ਆਉਂਦੀ ਹੈ ਜਿਸ ਦੇ ਵਿੱਚੋਂ ਇੱਕ ਘੈਂਟ ਜਿਹਾ ਕਲਾਕਾਰ ਬਾਹਰ ਨਿਕਲਦਾ। ਤਾਂ ਉਸ ਕਲਾਕਾਰ ਨੂੰ ਦੇਖ ਕੇ ਉਸਦੇ ਦਿਮਾਗ ਦੇ ਵਿੱਚ ਇਹ ਆਉਂਦਾ ਕਿ ਯਾਰ ਜ਼ਿੰਦਗੀ ਤਾਂ ਇਸ ਬੰਦੇ ਦੀ ਹੈ, ਮੈਂ ਤਾਂ ਐਵੇਂ ਫਾਲਤੂ 'ਚ ਤੁਰਿਆ ਫਿਰਦਾ, ਇੱਥੇ ਤੇਲ ਨਾਲ ਮੱਥਾ ਮਾਰਦਾ। ਤੇ ਹੁਣ ਉਸਦੇ ਦਿਮਾਗ ਦੇ ਵਿੱਚ ਇਹ ਚੱਲੀ ਜਾਂਦਾ ਸਾਰਾ ਦਿਨ, ਜਦੋਂ ਵੀ ਕਿਤੇ ਕੰਮ ਕਰਦਾ, ਉੱਠਦਾ, ਬੈਠਦਾ, ਸੌਂਦਾ, ਕਿ ਉਸਨੇ ਵੀ ਇੱਕ ਕਲਾਕਾਰ ਬਣਨਾ। ਨਾ ਤਾਂ ਉਸਨੂੰ ਰਿਆਜ਼ ਕਰਨਾ ਪਤਾ, ਨਾ ਹੀ ਉਹ ਕਦੇ ਰਿਆਜ਼ ਕਰਦਾ, ਨਾ ਤਾਂ ਉਸਨੂੰ ਹਾਰਮੋਨੀਅਮ ਦੇ ਨੋਟਸ ਦਾ ਪਤਾ, ਤੇ ਬਸ ਇਹੀ Visualization ਚੱਲੀ ਜਾਂਦੀ ਹੈ ਦਿਮਾਗ ਦੇ ਵਿੱਚ ਕਿ ਮੈਂ ਇੱਕ ਕਲਾਕਾਰ ਬਣਨਾ, ਜਦੋਂ ਕਿ ਵਰਕਸ਼ਾਪ ਦਾ ਮਾਲਕ ਉਸਨੂੰ ਇੱਕ ਘੰਟਾ ਵੀ ਪਾਸੇ ਨਹੀਂ ਹੋਣ ਦਿੰਦਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਤੁਹਾਡੀ Visualization ਤੇ ਤੁਹਾਡੇ ਕੰਮ ਇੱਕੋ ਦਿਸ਼ਾ 'ਚ ਹੋਣੇ ਚਾਹੀਦੇ ਆ। ਤੇ ਇਸ ਕਿਤਾਬ ਦਾ ਤੀਜਾ ਲੂਪਹੋਲ ਇਹ ਹੈ ਕਿ ਇਸ ਕਿਤਾਬ ਦੇ ਵਿੱਚ Victim blaming ਬਹੁਤ ਹੈ। ਹੁਣ ਮੰਨ ਕੇ ਚੱਲੋ ਜੇ ਕੋਈ ਬੰਦਾ ਗਰੀਬ ਹੈ ਜਾਂ ਬਿਮਾਰ ਹੈ ਜਾਂ ਕਿਸੇ ਹੋਰ ਹਾਦਸੇ ਵਿੱਚੋਂ ਲੰਘ ਰਿਹਾ ਹੈ, ਤਾਂ ਕਿਤਾਬ ਦੇ ਜੋ ਮੂਲ ਸਰੋਤ ਨੇ ਉਹ ਤੁਹਾਨੂੰ ਨੈਗੇਟਿਵ ਦਿਸ਼ਾ ਵੱਲ ਹੀ ਲੈ ਕੇ ਜਾਂਦੇ ਨੇ ਕਿ ਇਹ ਜੋ ਉਸਦੀ ਜ਼ਿੰਦਗੀ ਦੇ ਵਿੱਚ ਵਾਪਰ ਰਿਹਾ ਇਹ ਉਸਨੇ ਆਪ ਕੀਤਾ। ਹੁਣ ਇੱਕ ਗੱਲ ਮੰਨ ਕੇ ਚੱਲੋ ਕਿ ਹੁਣ ਤੁਸੀਂ ਸਾਰਾ ਦਿਨ ਆਪਣੇ ਬਾਰੇ ਹੀ ਸੋਚਦੇ ਰਹਿੰਦੇ ਹੋ, ਇੱਦਾਂ ਕਦੇ ਨਹੀਂ ਹੋ ਸਕਦਾ। ਤੁਹਾਡੇ ਦਿਮਾਗ ਦੇ ਵਿੱਚ ਜੋ ਖਿਆਲ ਚੱਲ ਰਹੇ ਆ ਉਹ ਤੁਹਾਡੇ ਖੁਦ ਦੇ ਬਾਰੇ ਵੀ ਹੁੰਦੇ ਆ ਤੇ ਹੋਰਾਂ ਦੇ ਬਾਰੇ ਵੀ ਹੁੰਦੇ ਆ, ਚਾਹੇ ਤੁਹਾਡੇ ਯਾਰ ਦੋਸਤ ਹੋਣ, ਤੁਹਾਡੇ ਰਿਸ਼ਤੇਦਾਰ ਹੋਣ, ਤੁਹਾਡਾ ਪਰਿਵਾਰ ਹੋਵੇ ਜਾਂ ਕੋਈ ਹੋਰ ਸਕੇ ਸੰਬੰਧੀ। ਤੇ ਹੁਣ ਇੱਕ ਗੱਲ ਇਹ ਵੀ ਦੇਖੋ ਕਿ ਜੇਕਰ ਤੁਸੀਂ ਆਪਣੇ ਬਾਰੇ ਮਾੜਾ ਨਹੀਂ ਸੋਚ ਰਹੇ ਤਾਂ ਤੁਹਾਡੇ ਬਾਰੇ ਮਾੜਾ ਸੋਚਣ ਵਾਲੇ ਹੋਰ ਬਹੁਤ ਬੈਠੇ ਹੋਣਗੇ ਦੁਨੀਆ ਤੇ। ਤੁਹਾਡੇ ਰਿਸ਼ਤੇਦਾਰ ਹੋ ਸਕਦੇ ਆ, ਤੁਹਾਡੇ ਸਕੇ ਸੰਬੰਧੀ ਹੋ ਸਕਦੇ ਆ, ਤੁਹਾਡੇ ਯਾਰ ਦੋਸਤ ਹੋ ਸਕਦੇ ਆ ਜਾਂ ਤੁਹਾਡੇ ਦੁਸ਼ਮਣ ਹੋ ਸਕਦੇ ਆ, ਕੁਝ ਵੀ ਹੋ ਸਕਦਾ ਕਿ ਜਿਨ੍ਹਾਂ ਦੀ ਜੋ ਮਾੜੀ ਐਨਰਜੀ ਹੈ, ਭਾਵ ਕਿ ਤੁਹਾਡੇ ਜੋ ਫਿਊਚਰ ਬਾਰੇ ਇਹ ਕਹਿੰਦੇ ਨੇ ਕਿ ਇਸ ਦਾ ਤਾਂ ਕੁਝ ਬਣੇ ਹੀ ਨਾ, ਇਸ ਦਾ ਤਾਂ ਕੁਝ ਬਣਨਾ ਹੀ ਨਹੀਂ ਚਾਹੀਦਾ, ਸਾਰੀ ਜ਼ਿੰਦਗੀ ਇੱਦਾਂ ਹੀ ਧੱਕੇ ਖਾਣੇ ਆ। ਭਾਵ ਕਿ ਜੋ ਉਹਨਾਂ ਦੀ ਜੋ Negative ਇਮੋਸ਼ਨ ਨੇ, Negative ਐਨਰਜੀ ਹੈ, ਉਹ ਤੁਹਾਡੇ ਤੇ ਅਟੈਕ ਕਰਦੀ ਹੀ ਕਰਦੀ ਹੈ। ਹੁਣ ਜੇ ਉਹੀ ਚੀਜ਼ਾਂ ਇਸ ਕਿਤਾਬ ਦੇ ਮੁਤਾਬਕ ਮੰਨ ਲਈਏ ਤਾਂ ਉਸਦੇ ਕਸੂਰਵਾਰ ਤੁਸੀਂ ਹੁੰਦੇ ਹੋ। ਤੇ ਇਸ ਕਿਤਾਬ ਦਾ ਜੋ ਚੌਥਾ ਲੂਪਹੋਲ ਆ ਉਹ ਇਹ ਹੈ ਕਿ ਕਿਤਾਬ ਸਾਰੀ ਦੀ ਸਾਰੀ ਜੋ ਹੈ ਪਦਾਰਥਵਾਦ ਦੀ ਹੀ ਗੱਲ ਕਰਦੀ ਹੈ ਹਮੇਸ਼ਾ, ਮਹਿੰਗੀ ਗੱਡੀ, ਵੱਡਾ ਘਰ ਤੇ ਜ਼ਿਆਦਾ ਪੈਸਾ। ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਸਭ ਫਾਲਤੂ ਚੀਜ਼ਾਂ ਨੇ ਤੇ ਕਿਸੇ ਵੀ ਇਨਸਾਨ ਕੋਲ ਇਹ ਸਭ ਹੋਣਾ ਨਹੀਂ ਚਾਹੀਦਾ, ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਸਮਾਜ ਦਾ ਜੋ ਤਾਣਾ ਬਾਣਾ ਹੈ ਉਹ ਸਭ ਮਾਇਆ ਜਾਲ ਤੇ ਹੀ ਨਿਰਭਰ ਹੈ, ਚਾਹੇ ਉਹ ਕੋਈ ਰਿਸ਼ਤਾ ਹੀ ਕਿਉਂ ਨਾ ਹੋਵੇ, ਸਭ ਮਾਇਆ ਜਾਲ ਦੇ ਦੁਆਲੇ ਹੀ ਘੁੰਮਦਾ ਹੈ ਤੇ ਮਾਇਆ ਤੇ ਹੀ ਨਿਰਭਰ ਹੈ। ਪਰ ਇਹ ਕਿਤਾਬ ਤੁਹਾਡੇ ਪੱਖ ਨੂੰ ਨਹੀਂ ਦੱਸਦੀ ਕਿ ਤੁਸੀਂ ਆਪਣਾ ਕਿਰਦਾਰ ਕਿਵੇਂ ਰੱਖਣਾ ਖੁਦ ਲਈ ਤੇ ਸਮਾਜ ਲਈ, ਕਿ ਤੁਸੀਂ ਆਪਣਾ ਮਨ ਕਿਵੇਂ ਸ਼ਾਂਤ ਰੱਖਣਾ ਤੇ ਆਪਣੇ ਆਪ ਨੂੰ ਕਿਸ ਤਰ੍ਹਾਂ ਬਿਹਤਰ ਕਰਨਾ, ਤੁਸੀਂ ਆਪਣੇ ਅਧਿਆਤਮਵਾਦ ਦਾ ਕਿਸ ਤਰ੍ਹਾਂ ਹੋਰ ਕੱਦ ਵਧਾਉਣਾ।
ਜੇਕਰ ਮੰਨ ਕੇ ਚੱਲੋ ਤੁਸੀਂ Visualization ਕਰਕੇ, ਆਕਰਸ਼ਣ ਦੇ ਸਿਧਾਂਤ ਨੂੰ ਫੋਲੋ ਕਰਕੇ ਕੁਝ ਚੀਜ਼ਾਂ ਪਾ ਵੀ ਲੈਂਦੇ ਹੋ, ਕਿਸੇ ਮੁਕਾਮ ਤੱਕ ਪਹੁੰਚ ਵੀ ਜਾਂਦੇ ਹੋ, ਤਾਂ ਉਹਨਾਂ ਨੂੰ ਸਾਂਭਣਾ ਕਿਵੇਂ ਹੈ, ਉਹ ਤੁਹਾਡੀ ਸੋਚ ਦਾ ਪੈਮਾਨਾ ਕਿਸ ਢੰਗ ਦਾ ਹੋਣਾ ਚਾਹੀਦਾ, ਉਸ ਪਾਸੇ ਤੁਹਾਨੂੰ ਇੱਕ ਵੀ ਸ਼ਬਦ ਨਹੀਂ ਮਿਲਣਾ ਇਸ ਕਿਤਾਬ ਦੇ ਵਿੱਚ। ਹੁਣ ਤੁਸੀਂ ਇੱਕ ਗੱਲ ਦੇਖੋ ਕਿ ਜੇਕਰ ਤੁਸੀਂ ਕੋਈ ਚੀਜ਼ ਖਰੀਦਣੀ ਹੈ ਘਰ ਦੇ ਲਈ, ਤਾਂ ਤੁਸੀਂ ਪਹਿਲਾਂ ਉਸ ਦੀ ਜਗ੍ਹਾ ਤਿਆਰ ਕਰਦੇ ਹੋ, ਜਗ੍ਹਾ ਡਿਸਾਈਡ ਕਰਦੇ ਹੋ ਕਿ ਮੈਂ ਇੱਥੇ ਰੱਖਣੀ ਹੈ ਜਾਂ ਇੱਥੇ ਇਸ ਦੇ ਵਾਸਤੇ ਜਗ੍ਹਾ ਤਿਆਰ ਕਰਨੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਕੋਈ ਚੀਜ਼ ਪ੍ਰਾਪਤ ਕਰਨੀ ਹੈ ਤਾਂ ਉਸ ਦਾ ਤੁਹਾਡੇ ਅੰਦਰ ਕਮਰਾ ਬਣਿਆ ਹੋਣਾ ਚਾਹੀਦਾ। ਜੇਕਰ ਤੁਹਾਡੇ ਅੰਦਰ ਪਹਿਲਾਂ ਹੀ ਕਮਰਾ ਤਿਆਰ ਹੋਵੇਗਾ ਤਾਂ ਚੀਜ਼ਾਂ ਦਾ ਆਕਰਸ਼ਣ ਆਪਣੇ ਆਪ ਕੰਮ ਕਰੇਗਾ, ਚੀਜ਼ਾਂ ਆਪਣੇ ਆਪ ਅਟਰੈਕਟ ਹੋਣਗੀਆਂ। ਬਸ ਇਹ ਫੰਡਾ ਸਮਝਣਾ ਪੈਣਾ ਕਿ ਕੱਲ੍ਹ ਨੂੰ ਜੇਕਰ ਕੋਈ ਗੱਡੀ ਖਰੀਦ ਵੀ ਲਈ ਤਾਂ ਉਸ ਨੂੰ ਖੜ੍ਹੀ ਕਿੱਥੇ ਕਰੋਗੇ, ਕਿਉਂਕਿ ਤੁਹਾਡੇ ਕੋਲੇ ਤਾਂ ਕੋਈ ਜਗ੍ਹਾ ਹੀ ਹੈ ਨਹੀਂ ਕਿ ਉਸ ਨੂੰ ਗੁਆਂਢੀਆਂ ਦੇ ਖੜ੍ਹੀ ਕਰੋਗੇ। ਸੋ ਆਖਰੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਕਿਤਾਬ ਪੜ੍ਹਨ ਤੋਂ ਨਹੀਂ ਰੋਕ ਰਿਹਾ। ਕਿਤਾਬ ਪੜ੍ਹੋ, ਇਹਦੇ ਨਾਲ ਚਾਰ ਪੰਜ ਕਿਤਾਬਾਂ ਹੋਰ ਪੜ੍ਹੋ ਜੋ ਤੁਹਾਨੂੰ ਸਹੀ ਮਾਰਗਦਰਸ਼ਨ ਦੇਣ। ਆਖਰਕਾਰ ਤੁਹਾਨੂੰ ਵੀ ਤਾਂ ਪਤਾ ਲੱਗੇ ਕਿ ਤੁਸੀਂ ਕਿੰਨੇ ਕੁ ਪਾਣੀ ਦੇ ਵਿੱਚ ਫਿਰਦੇ ਹੋ ਤੇ ਤੁਹਾਡੇ ਦਿਮਾਗ ਦਾ ਜੋ ਬੌਧਿਕ ਪੱਧਰ ਆ ਇਹਨਾਂ ਚੀਜ਼ਾਂ ਨੂੰ ਲੈ ਕੇ ਉਹ ਕਿਸ ਲੈਵਲ ਤੱਕ ਹੈ। ਸੋ ਜੇ ਵੀਡੀਓ ਦਾ ਮੁੱਦਾ ਚੰਗਾ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਹਾਂ, ਜੇਕਰ ਇਹ ਕਿਤਾਬ ਤੁਸੀਂ ਪੜ੍ਹੀ ਹੈ ਜਾਂ ਪੜ੍ਹਨੀ ਹੈ ਜਾਂ ਪੜ੍ਹ ਰਹੇ ਹੋ ਤਾਂ ਉਸ ਬਾਰੇ ਤੁਹਾਡਾ ਕੀ ਨਜ਼ਰੀਆ ਹੈ, ਕਮੈਂਟ ਬਾਕਸ ਦੇ ਵਿੱਚ ਮੇਰੇ ਨਾਲ ਜ਼ਰੂਰ ਸਾਂਝਾ ਕਰਨਾ। ਸ਼ੁਕਰੀਆ।